ਮਾਊਂਟ ਐਵਰੈਸਟ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਉਹ ਸਰ ਕਰਕੇ ਆਈਆਂ, ਪਰ ਮੈਨੂੰ ਖੁਸ਼ੀ ਆ ਸਰਦਾਰ ਮਲਕੀਤ ਸਿੰਘ ਜੀ ਸਾਬਤ ਸੂਰਤ ਆ, ਅੰਮ੍ਰਿਤਧਾਰੀ ਆ, ਜਿਨ੍ਹਾਂ ਨੇ ਸਿਹਤ ਮੈਨੂੰ ਹੁਣੇ ਦੱਸਿਆ ਥੋੜ੍ਹੀ ਜਿਹੀ ਢਿੱਲੀ ਵੀ ਸੀ, ਪਰ ਡਾਕਟਰ ਨੇ ਕਿਹਾ ਤੁਸੀਂ ਹਟਣਾ ਤਾਂ ਹੈ ਨਹੀਂ, ਅਤੇ ਇਹਨਾਂ ਨੇ ਜਾ ਕੇ ਖਾਲਸਾਈ ਸਾਡੀ ਜਿਹੜੀ ਵਿਰਾਸਤ ਆ ਨਿਸ਼ਾਨ ਸਾਹਿਬ ਕੇਸਰੀ, ਉਹ ਮਾਊਂਟ ਐਵਰੈਸਟ ਦੇ ਉੱਤੇ ਜਾ ਕੇ ਉਹ ਨਿਸ਼ਾਨ ਸਾਹਿਬ ਵੀ ਝੁਲਾਇਆ। ਅਤੇ ਕਿਉਂਕਿ ਫਤਿਹਗੜ੍ਹ ਸਾਹਿਬ ਦੇ ਨਾਲ ਸੰਬੰਧ ਰੱਖਦੇ ਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਅਤੇ ਇਹਨਾਂ ਦੇ ਸਾਹਸ ਦੀ ਵੀ ਮੈਂ ਜਿਹੜੀ ਆ ਉਹਦਾ ਵੀ ਕਦਰਦਾਨ ਆ, ਕਿਉਂਕਿ ਅੱਜ ਦਾ ਜਿਹੜਾ ਯੁੱਗ ਆ ਇਹ ਪਦਾਰਥਵਾਦੀ ਯੁੱਗ ਹੋ ਚੁੱਕਾ, ਪਰ ਇਹਨਾਂ ਨੇ ਨਿਸ਼ਕਾਮ ਹੋ ਕੇ ਉਹ ਜਿੱਥੇ ਮਾਊਂਟ ਐਵਰੈਸਟ ਸਰ ਕੀਤੀ, ਉੱਥੇ ਨਾਲ ਦੀ ਨਾਲ ਇੱਕ ਕਿਉਂਕਿ ਜਿਸਲੇ ਜਾਣਾ ਹੁੰਦਾ ਠੰਡ ਬਹੁਤ ਹੁੰਦੀ ਆ, ਉਹ ਜਿਹੜੀ ਵਰਦੀ ਆ ਯੂਨੀਫਾਰਮ ਰੂਪ ਦੇ ਵਿੱਚ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਜ਼ ਹੁੰਦੀਆਂ, ਉਹ ਇਸ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਨੂੰ ਡੋਨੇਟ ਵੀ ਕੀਤੀ ਆ, ਜਿਹਦਾ ਮੈਂ ਸਮਝਦਾ ਫਾਈਨੈਂਸ਼ੀਅਲੀ ਭਾਵੇਂ ਦੇਣਾ ਨਹੀਂ ਦਿੱਤਾ ਜਾ ਸਕਦਾ। $10,000 ਦੀ ਉਹ ਯੂਨੀਫਾਰਮ ਆਉਂਦੀ ਆ। ਉਹ ਪ੍ਰੇਰਨਾ ਕਰਕੇ ਇੱਥੇ ਅਸੀਂ ਸ਼ੀਸ਼ੇ ਦੇ ਉਹਨੂੰ ਮੜ੍ਹ ਕੇ ਰੱਖਾਂਗੇ, ਸੋ that ਇਹਨਾਂ ਦਾ ਵੀ ਪਤਾ ਲੱਗੇ ਵੀ ਸਰਦਾਰ ਮਲਕੀਤ ਸਿੰਘ ਜੀ ਹੁਣੀ ਇਹ 2024 ਦੇ ਵਿੱਚ ਐਵਰੈਸਟ ਸਰ ਕੀਤੀ ਸੀ ਅਤੇ ਬੱਚਿਆਂ ਲਈ ਪ੍ਰੇਰਨਾ ਵੀ ਬਣੇ। ਮੈਂ ਸਤਿਕਾਰਯੋਗ ਭੈਣ ਜੀ ਵੀ ਉਹਨਾਂ ਦੇ ਘਰੋਂ ਆਏ ਆ, ਦੋਹਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਕਰਦਾ ਗੁਰੂ ਸਾਹਿਬ ਜੀ ਇਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਨਾਮਦਾਨ ਬਖਸ਼ਿਸ਼ ਕਰਨ। ਇਹ ਜਿਹੜੀਆਂ ਬੁਲੰਦੀਆਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀਆਂ ਲੰਮਾ ਸਾਹ ਕਰਕੇ ਹੁੰਦੀਆਂ, ਨਹੀਂ ਤਾਂ ਮੈਂ ਦੇਖਦਾ ਛੋਟੇ ਛੋਟੀਆਂ ਜਿਹੜੀਆਂ ਅੱਜ ਕੱਲ੍ਹ ਚਾਹੇ ਡੈਮ ਹੀ ਹੋਣ, ਉੱਥੇ ਲੋਕਾਂ ਦੇ ਸਾਹ ਸੂਤੇ ਜਾਂਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਆ। ਬਹੁਤ ਮਹਾਨ ਸ਼ਹੀਦਾਂ ਦੀ ਧਰਤੀ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੀ ਇਹ ਪਵਿੱਤਰ ਧਰਤੀ। ਇਸ ਧਰਤੀ 'ਤੇ ਸਾਹਿਬਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਯੂਨੀਵਰਸਿਟੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੀ ਗਈ ਸੀ। ਇਹ ਜਿਹੜੀ ਲੈਬ ਹੈ ਇਹਦਾ ਅੱਜ ਰਸਮੀ ਤੌਰ 'ਤੇ ਮਾਡਰਨਾਈਜੇਸ਼ਨ ਕਰਕੇ ਇਹਦਾ ਜਿਹੜਾ ਉਦਘਾਟਨ ਕੀਤਾ ਗਿਆ। ਕੁਝ ਬੱਚੇ ਮੈਂਟਲੀ ਰਿਟਾਰਡ ਹੁੰਦੇ ਅਤੇ ਕੁਝ ਜਿਨ੍ਹਾਂ ਦੀ ਹੁੰਦੀ ਆ ਫਿਜ਼ੀਕਲੀ ਤੌਰ ਦੇ ਉੱਤੇ, ਉਹ ਇੰਨੇ ਕੁ ਰੋਗ 'ਚ ਗਰਸੇ ਜਾਂਦੇ ਆ ਕਿ ਨਾ ਆਪ ਪਾਸਾ ਲੈ ਸਕਦੇ ਆ, ਨਾ ਆਪਣੀ ਕਿਰਿਆ ਸੋਧ ਸਕਦੇ ਆ। ਸੋ ਇਹ ਡਿਪਾਰਟਮੈਂਟ ਦੀ ਮਾਡਰਨਾਈਜੇਸ਼ਨ ਕਰਕੇ ਸਾਡੇ ਸਤਿਕਾਰਯੋਗ ਸਰਦਾਰ ਅਮਰਦੀਪ ਸਿੰਘ ਜੀ ਧਾਰਨੀ ਐਡਵੋਕੇਟ ਆਪਣੇ ਰਿਸ਼ਤੇਦਾਰਾਂ ਕੋਲੋਂ ਇਹਨਾਂ ਨੇ ਇਹ ਜਿਹੜੀ ਇਹ ਸਾਰੀ ਸੇਵਾ ਕਰਵਾਈ ਆ। ਅਤੇ ਮੈਂ ਸਮਝਦਾ ਅੱਜ ਅਜੋਕੇ ਯੁੱਗ ਦੇ ਵਿੱਚ ਕਈ ਬੱਚੇ ਡੈਫ ਐਂਡ ਡੰਮ ਆ, ਉਹਦਾ ਸਾਡੇ ਜਿਹੜੀ ਸਾਡੀ ਮੈਡੀਕਲ ਯੂਨੀਵਰਸਿਟੀ, ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ, ਉੱਥੇ ਵੀ ਡਿਪਾਰਟਮੈਂਟ ਆ, ਪਰ ਆਹ ਜਿਹੜਾ ਡਿਪਾਰਟਮੈਂਟ ਆ ਇੱਥੇ, ਇਹ ਭਾਵੇਂ ਪਹਿਲਾਂ ਵੀ ਚੱਲਦਾ ਸੀ, ਪਰ ਹੁਣ ਮਾਡਰਨ ਸਹੂਲਤਾਂ ਦੇ ਕੇ ਇਹਦਾ ਆਧੁਨਿਕੀਕਰਨ ਕੀਤਾ ਗਿਆ। ਮੈਂ ਜਿਹੜੇ ਵੀ ਪਰਿਵਾਰ ਨੇ ਸੇਵਾ ਕੀਤੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਗੁਰੂ ਚਰਨਾਂ 'ਚ ਅਤੇ ਮਹਾਨ ਸ਼ਹੀਦਾਂ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਕਿ ਸਤਿਗੁਰੂ ਜੀ ਇੱਥੇ ਆਉਣ ਵਾਲੇ ਜਿੰਨੇ ਵੀ ਚਾਹੇ ਫਿਜ਼ੀਓਥੈਰੇਪੀ ਦੇ ਰੂਪ ਦੇ ਵਿੱਚ ਆ, ਉਹਨਾਂ ਸਾਰਿਆਂ ਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਤਕੜੇ ਕਰਨਾ।